ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਐਸਐਸਪੀ ਡਾਕਟਰ ਅੰਕੁਰ ਗੁਪਤਾ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਲੁਧਿਆਣਾ ਦਿਹਾਤੀ ਪੁਲਿਸ ਨੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਂਦਿਆਂ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਡਾਕਟਰ ਅੰਕੁਰ ਗੁਪਤਾ, ਐਸਪੀ ਹਰਕਮਲ ਕੌਰ, ਡੀਐਸਪੀ ਇੰਦਰਜੀਤ ਸਿੰਘ ਬੋਪਾਰੇ, ਡੀਐਸਪੀ ਬਰਿੰਦਰ ਸਿੰਘ ਖੋਸਾ, ਥਾਣਾ ਸੁਧਾਰ ਦੇ ਮੁੱਖ ਅਫਸਰ ਜਸਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਗ੍ਰਿਫਤਾਰ ਕੀਤੇ ਤਿੰਨਾਂ ਵਿਅਕਤੀਆਂ ਕੋਲੋਂ ਸਵਿਫਟ ਡਿਜ਼ਾਇਰ, ਵਾਰਦਾਤ ਵਿੱਚ ਵਰਤੇ ਮੋਟਰਸਾਈਕਲ ਬਰਾਮਦ ਕਰ ਲਏ ਨੇ। ਉਹਨਾਂ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਕਿ ਤਿੰਨੋਂ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਪੁੱਛਗਿੱਛ ਕੀਤੀ ਜਾਵੇਗੀ। ਨਹਿਰ ਵਿੱਚੋਂ ਗੋਤਾਖੋਰਾਂ ਦੀ ਮਦਦ ਨਾਲ ਮ੍ਰਿਤਕ ਗੁਰਮੀਤ ਸਿੰਘ ਦੀ ਲਾਸ਼ ਨੂੰ ਲੱਭ ਕੇ ਮੋਰਚਰੀ ਵਿੱਚ ਰਖਵਾ ਦਿੱਤਾ ਹੈ। ਗੁਰੂਸਰ ਸੁਧਾਰ ਤੋਂ ਜਸਵੀਰ ਸਿੰਘ ਹੇਰਾਂ ਦੀ ਰਿਪੋਰਟ।
ਅੱਗੇ ਦਾ ਕੈਮਰਾ ਭਾਈ ਰਾਜ ਪਿੱਛੇ ਕਰ ਕਰ ਕੈਮਰਾ ਕਰ।
ਕੱਲ ਸਵੇਰੇ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਬੰਦਾ ਹੈ, ਅ, ਇਹ ਲੁਧਿਆਣਾ ਸ਼ਹਿਰ ਗ੍ਰੈਂਡ ਵਾਕ ਮਾਲ ਦੇ ਬਾਹਰੋਂ ਆਪਣੀ ਗੱਡੀ ਲੈ ਕੇ ਡਰਾਈਵਿੰਗ ਦਾ ਕੰਮ ਕਰਦਾ ਹੈ ਤੇ ਟੈਕਸੀ ਲੈ ਕੇ ਚੱਲਿਆ ਤੇ ਅੱਗੇ ਜਾ ਕੇ ਇਹਦਾ ਫੋਨ ਦੀ ਲੋਕੇਸ਼ਨ ਬੰਦ ਆ ਗਈ। ਇਹਦੇ ਸਾਥੀਆਂ ਨੇ ਸਾਨੂੰ ਇਤਲਾਹ ਦਿੱਤੀ ਤੇ ਨਾਲ ਅ, ਜਿਹੜੀ ਹੈਗੀ ਹੈ ਅ, ਇਹਦੀ ਲਾਪਤਾ ਵੀ ਮਤਲਬ ਬੰਦੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ ਤੇ ਇਹਦੀ ਜਿਹੜੀ ਲਾਈਵ ਲੋਕੇਸ਼ਨ ਇਹਨੇ ਆਪਣੇ ਸਾਥੀ ਨੂੰ ਸੈਂਡ ਕੀਤੀ ਹੋਈ ਸੀ, ਉਹ ਉਹਦੀ ਲੋਕੇਸ਼ਨ ਆਫ ਹੋ ਗਈ। ਸੋ ਉਹਨਾਂ ਨੂੰ ਸ਼ੱਕੀ ਲੱਗਿਆ ਮਾਮਲਾ ਵੀ ਅ, ਕੀ ਹੋ ਗਿਆ, ਤਾਂ ਉਹਨਾਂ ਨੇ ਸਾਡੇ ਪੁਲਿਸ ਨੂੰ ਇਨਫੋਰਮੇਸ਼ਨ ਸ਼ੇਅਰ ਕੀਤੀ। ਇਮੀਡੀਏਟਲੀ ਸਾਡੀਆਂ ਟੀਮਸ ਅਸੀਂ ਐਕਟਿਵ ਕਰਕੇ ਅ, ਸਾਨੂੰ ਵੀ ਅ, ਮਤਲਬ ਇਹ ਕਾਫੀ ਸੀਰੀਅਸ ਮੈਟਰ ਲੱਗਿਆ ਕਿ ਇੱਦਾਂ ਲੁਧਿਆਣੇ ਸ਼ਹਿਰ ਤੋਂ ਗ੍ਰੈਂਡ ਵਾਕ ਬਾਹਰੋਂ ਅ, ਬੰਦਿਆਂ ਨੇ ਟੈਕਸੀ ਕੀਤੀ ਹੈ, ਮੁੜ ਕੇ ਨਾ ਬੰਦਾ ਲੱਭ ਰਿਹਾ, ਨਾ ਉਹਨਾਂ ਦੀ ਗੱਡੀ ਹੈ, ਕਿ ਮਤਲਬ ਇਹ ਬਲਾਈਂਡ ਇੱਕ ਤਰ੍ਹਾਂ ਕੇਸ ਹੋ ਗਿਆ ਸਾਡੇ ਲਈ। ਨਾ ਤਾਂ ਉਹਦੇ ਵੇਅਰ ਅਬਾਊਟਸ ਪਤਾ ਚੱਲ ਰਿਹਾ ਸੀ ਬੰਦੇ ਦੇ, ਨਾ ਉਹਦੀ ਕੋਈ ਡੈੱਡ ਬੋਡੀ ਮਿਲੀ। ਸੋ ਸਾਨੂੰ ਸਾਰੇ ਐਂਗਲਸ ਤੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਤੇ ਵਿਦਇਨ ਤਿੰਨ ਤੋਂ ਚਾਰ ਘੰਟੇ ਹੀ ਸਾਨੂੰ ਜਿਹੜੇ ਇਹਨਾਂ ਦੋਸ਼ੀਆਂ ਦਾ ਪਤਾ ਚੱਲਿਆ। ਅ, ਇਹ ਗੱਲ ਇਸ ਤਰ੍ਹਾਂ ਹੋਈ ਕਿ ਅ, ਜਿਹੜੇ ਤਿੰਨ ਬੰਦੇ ਸੀਗੇ, ਹਰਪ੍ਰੀਤ ਉਰਫ ਹੈਪੀ, ਗੁਰਤੇਜ ਤੇ ਗੁਰਵੰਤ, ਅ, ਇਹ ਤਿੰਨ ਬੰਦਿਆਂ ਨੇ ਹਾਇਰ ਕੀਤੀ ਸੀ ਬੇਸਿਕਲੀ ਉਹਦੀ ਟੈਕਸੀ। ਤੇ ਮੁੜ ਕੇ ਜਦੋਂ ਅ, ਇਹਨਾਂ ਦਾ ਬੇਸਿਕ ਆਈਡੀਆ ਸੀਗਾ ਉਹਨੂੰ ਲੁੱਟ ਖੋਹ ਕਰਨ ਦਾ, ਤੇ ਜਦੋਂ ਅ, ਜਿਹੜਾ ਗੁਰਮੀਤ ਸੀ, ਅ, ਇਹ ਇਹ ਕਾਫੀ ਦਲੇਰੀ ਨਾਲ ਇਹਨੇ ਉਹਨਾਂ ਦਾ ਸਾਹਮਣਾ ਕੀਤਾ ਤੇ ਕਨਫਰੰਟ ਕੀਤਾ, ਪਰ ਇਹ ਕਿਉਂਕਿ ਤਿੰਨ ਬੰਦੇ ਸੀ, ਇਹਨਾਂ ਨੇ ਅ, ਉਹਨੂੰ ਓਵਰਪਾਵਰ ਕਰਕੇ ਉਹਦਾ ਮਰਡਰ ਕੀਤਾ ਖੰਜਰ ਦੇ ਨਾਲ ਵਾਰ ਕਰਕੇ ਤੇ ਅਲਟੀਮੇਟਲੀ ਉਹਦੀ ਜਿਹੜੀ ਸੁਧਾਰ ਕੈਨਾਲ ਹੈ ਉਹਦੇ ਉੱਤੇ ਉਹਦੀ ਬੋਡੀ ਨੂੰ, ਜਿਹੜੀ ਡੈਡ ਬੋਡੀ ਉਹਨੂੰ ਉਹਦੇ ਵਿੱਚ ਗਿਰਾਤਾ। ਤੇ ਅ, ਇਹ ਸਾਰਾ ਅਸੀਂ ਨਾਲ ਦੀ ਨਾਲ ਹੀ ਬੰਦੇ ਜਿਹੜੇ ਤਿੰਨੋਂ ਸੀਗੇ ਤੇ ਮੁੜ ਕੇ ਫਿਰ ਅਸੀਂ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਦਾ ਇੱਕ ਦੋ ਮੋਟਰਸਾਈਕਲ ਸਾਨੂੰ ਲੱਭੇ ਸੀਸੀਟੀਵੀ ਕੈਮਰਾਸ ਤੋਂ, ਜਦੋਂ ਇਹਨਾਂ ਨੇ ਹਾਇ- ਗੱਡੀ ਟੈਕਸੀ ਕੀਤੀ ਸੀ ਰਾਤ ਪੌਣੇ ਤਿੰਨ ਵਜੇ, ਅ, ਤੇ ਉਸ ਤੋਂ ਪਹਿਲਾਂ ਇਹ ਦੋ ਮੋਟਰਸਾਈਕਲ ਉੱਤੇ ਖੜ੍ਹਾ ਕੇ ਗਏ। ਉਹ ਨੰਬਰਾਂ ਦੀ ਡਿਟੇਲ ਲੈ ਕੇ ਮੋਟਰਸਾਈਕਲ ਦੇ ਨੰਬਰਾਂ ਦੀ ਅੱਗੇ ਤਫਤੀਸ਼ ਚੱਲੀ ਤੇ ਉਹਦੇ ਉੱਤੋਂ ਸਾਨੂੰ ਪਤਾ ਚੱਲਿਆ ਵੀ ਇਹ ਅ, ਮੰਗਵੇ ਮੋਟਰਸਾਈਕਲ ਸੀਗੇ, ਇਹ ਇਹਨਾਂ ਨੇ ਆਪਣੇ ਆਪਣੇ ਕਿਸੇ ਦੋਸਤ ਤੋਂ ਮੰਗੇ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਅੱਗੇ ਇਹਨਾਂ ਦੀ ਸੀਡੀਆਰ ਐਨਾਲਾਈਜ਼ ਕੀਤੀ ਗਈ ਤੇ ਉਹ ਸੀਡੀਆਰ ਦੇ ਵਿੱਚ ਸਾਨੂੰ ਨੰਬਰ ਆਏ, ਉਹਨਾਂ ਦੀ ਲੋਕੇਸ਼ਨ ਮੁੜ ਕੇ ਫਿਰ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ ਰਹੀ ਸੀ। ਉਹ ਅਸੀਂ ਤਿੰਨੋਂ ਬੰਦੇ ਅ, ਸਾਡੇ ਜਿਹੜੀ ਟੀਮਾਂ ਬਣਾਈਆਂ ਸੀ ਵੱਖ-ਵੱਖ, ਐਸਪੀਡੀ ਮੈਡਮ ਦੇ ਅੰਡਰ, ਨਾਲ ਡੀਐਸਪੀਡੀ, ਡੀਐਸਪੀ ਦਾਖਾ, ਐਸਐਚਓ ਤੇ ਇੰਚਾਰਜ ਸੀਆਈਏ, ਇਹਨਾਂ ਦੀਆਂ ਮਲਟੀਪਲ ਟੀਮਾਂ ਨੇ ਸਾਰੇ ਐਂਗਲਸ ਤੋਂ ਕਰਦੇ ਹੋਏ ਅ, ਕਾਰਵਾਈ ਨੂਰਪੁਰ ਬੇਦੀ ਤੋਂ ਦੋਨੋਂ ਬੰਦੇ ਕੱਲ੍ਹ ਅਰੈਸਟ ਕਰ ਲਏ ਤੇ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਤਫਤੀਸ਼ ਜਾਰੀ।
ਬੋਡੀ ਮਿਲ ਗਈ ਜੀ?
ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਚਾਰ ਟੀਮਾਂ ਲਗਾਈਆਂ ਹੋਈਆਂ ਨੇ ਗੋਤਾਖੋਰਾਂ ਦੇ ਨਾਲ। ਉਹ ਸਾਨੂੰ ਉਮੀਦ ਹੈ ਕਿ ਕਾਫੀ ਜਲਦੀ ਕੈਨਾਲ ਚੋਂ ਰਿਕਵਰ ਹੋ ਜਾਏਗੀ।
ਤੇ ਗੱਡੀ ਸਰ ਜਿਹੜੀ ਸੀ?
ਗੱਡੀ ਰਿਕਵਰ ਹੋ ਗਈ ਹੈ। ਗੱਡੀ ਇਹਨਾਂ ਦੀ ਨਿਸ਼ਾਨ ਉਹ ਗੱਡੀ ਬੇਸਿਕਲੀ ਹਿੱਸੋਵਾਲ ਪਿੰਡ ਹੈਗਾ ਅ, ਉਹਦੇ ਕੰਢੇ ਤੋਂ ਹੋਈ ਹੈ।
ਉਹ ਕਿੱਥੋਂ ਹੋਈ ਹੈ ਜੀ?
ਪਹਿਲਾਂ ਵੀ ਇਹ ਇਹਨਾਂ ਨੇ ਕੀਤੀ ਕੋਈ ਵਾਰਦਾਤ ਜੀ ਇਹ ਜੀ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰਾਇਆ ਜੀ, ਅ, ਉਹਦੇ ਮੁਤਾਬਕ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਪਹਿਲੀ ਵਾਰੀ ਇਹ ਪਲਾਨ ਬਣਾਇਆ ਤੇ ਅ, ਇਹ ਇਹ ਵਾਰਦਾਤ ਹੋਈ।
ਹੋਰ ਵੀ ਹੈਗਾ ਇਹਨਾਂ ਨਾਲ ਕੋਈ ਜੀ?
ਨਹੀਂ, ਇਹ ਤਿੰਨ ਬੰਦੇ ਹੀ ਹੈ ਜੀ। ਅ, ਬਾਕੀ ਜਿਹੜੀ ਜਿ- ਜਿਹਨਾਂ ਨੂੰ ਇਹਨਾਂ ਨੇ ਕੋਈ ਇਹਨਾਂ ਤੋਂ ਇਹਨਾਂ ਨੇ ਸਪੋਰਟ ਲਈ ਕਿਸੇ ਤੋਂ ਕੋਈ ਵੀ ਤਰੀਕੇ ਦੀ ਕੋਈ, ਉਹ ਸਾਰੀ ਹੁਣ ਅਸੀਂ ਡਿਟੇਲ 'ਚ ਅਸੀਂ ਅੱਜ ਰਿਮਾਂਡ ਲੈ ਲਿਆ, ਇਹਨਾਂ ਦਾ ਪੇਸ਼ ਕਰਦੇ ਹਾਂ ਤੇ ਅੱਗੇ ਕੋਈ ਵੀ ਫਾਈਨੈਂਸ਼ੀਅਲ ਕੀ ਹੈ ਇਹਨਾਂ ਦਾ ਟ੍ਰੇਲ ਜਾਂ ਇਹਨਾਂ ਨੇ ਕੀ ਕਿਹੜੇ ਜਿਹੜੇ ਮੋਟਰਸਾਈਕਲ ਹੈ ਉਹ ਕਿਹਦੇ ਨਾਮ ਤੇ ਹੈ, ਜਿਵੇਂ ਮੈਨੂੰ ਦੱਸਿਆ ਜੀ ਮੋਟਰਸਾਈਕਲ ਤਾਂ ਮੰਗਵਾ ਸੀਗਾ, ਦੂਜਾ ਕੀ ਹੈ, ਇਹ ਤਿੰਨਾਂ ਚੋਂ ਕੀ ਹੈਗਾ, ਉਹ ਸਾਰੀ ਡਿਟੇਲ ਜਿਹੜੀ ਹੈਗੀ ਉਹ ਅਸੀਂ ਡਿਟੇਲ ਚੈੱਕ ਕਰਕੇ ਫਿਰ ਰਿਮਾਂਡ ਦੋ ਦਿਨ ਦਾ ਹੈਗਾ।
ਤੇ ਰਿਮਾਂਡ ਕਿੰਨੇ ਦਿਨ ਦਾ ਸਰ?
ਠੀਕ
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ ਜੀ? ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਬੇਸਿਕਲੀ ਜੀ ਸਾਡੇ ਆਪਣੇ ਮੁੱਲਾਪੁਰ ਦੇ ਏਰੀਏ ਦੇ ਹੀ ਰਹਿਣ ਵਾਲੇ ਸੀਗੇ। ਦੋ ਬੰਦੇ ਮੋਹੀ ਦੇ ਰਹਿਣ ਵਾਲੇ ਸੀਗੇ ਤੇ ਇੱਕ ਮੁੱਲਾਪੁਰ।
ਠੀਕ ਹੈ ਜੀ, thank you.
Sir, ਕਿੰਨੇ ਘੰਟੇ ਦੇ ਵਿੱਚ ਪੂਰਾ ਕੇਸ ਹੋਵੇ?
ਇਹ ਅਸੀਂ ਵਿਦਇਨ ਮਤਲਬ ਕੱਲ੍ਹ ਸਵੇਰੇ ਸਾਡੇ ਕੋਲ ਛੇ ਸਾਢੇ ਛੇ ਵਜੇ ਇਨਫੋਰਮੇਸ਼ਨ ਆਈ, ਇਨਫੈਕਟ ਮੇਰੇ ਫੋਨ ਤੇ ਆਈ ਸੀ ਕਿ ਮੈਂ ਅੱਗੇ ਆਪਣੇ ਅਫਸਰਾਂ ਨੂੰ ਡਿਟੇਲ ਐਕਟਿਵ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ ਵਿਦਇਨ ਤਿੰਨ ਟੂ ਚਾਰ ਆਵਰਸ, ਮਤਲਬ ਦਸ ਵਜੇ ਨੂੰ ਅਸੀਂ ਕਲੀਅਰ ਕਰਤਾ ਸੀਗਾ ਤੇ ਅ, ਦੁਪਹਿਰੇ ਤੱਕ ਬੰਦੇ ਵੀ ਅਸੀਂ ਫੜ ਲਏ ਸੀਗੇ, ਸਾਰਾ ਉਹ ਅਸੀਂ ਟ੍ਰੇਸ ਕਰ ਲਿਆ।
ਬੋਲਦੇ।
ਨਾਮ ਜਗਦੀਸ਼ ਸਿੰਘ ਬਿੱਟੂ ਹੈ ਜੀ, ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਮੀਤ ਪ੍ਰਧਾਨ, ਹਲਕਾ ਪੱਛਮੀ ਲੁਧਿਆਣਾ।
ਹਾਂਜੀ ਸਰ, ਕੀ ਮਾਮਲਾ ਹੈਗੀ ਹੈ ਇਹ?
ਮਾਮਲਾ ਇਹ ਵੀ ਸਾਡਾ ਵੀਰ ਰਾਤ ਦੋ ਢਾਈ ਦੇ ਕਰੀਬ ਵੈਸਟ ਵੈਸਟਰਨ ਮੋੜ ਕੋਲ ਸਵਾਰੀ ਚੱਕੀ ਰਾਏਕੋਟ ਵਾਸਤੇ ਤੇ ਦੋ ਸਵਾਰੀ ਚੱਕੀ ਸੀ ਰਾਏਕੋਟ ਤੋਂ ਜਾਣ ਨੂੰ। ਉਹਨਾਂ ਨੇ ਸਵਾਰੀ ਚੱਕੀਆਂ, ਸਵਾਰੀ ਚੱਕ ਕੇ ਰਸਤੇ 'ਚ ਮੁੱਲਾਪੁਰ ਤੋਂ ਪਤਾ ਲੱਗਿਆ ਵੀ ਨਿਹੰਗ ਸਿੰਘ ਵੀਰ ਕੋਈ ਨਾਂ ਉਹਦਾ ਹਰਪ੍ਰੀਤ ਸਿੰਘ। ਅਸੀਂ ਤਾਂ ਉਹਨੂੰ ਵੀਰ ਕਹਿਣਾ ਵੀ ਹੁਣ ਪਸੰਦ ਨਹੀਂ ਸਮਝਦੇ ਕਿਉਂਕਿ ਉਹਨੇ ਬਾਣੇ ਦੀ ਲਾਜ ਨਹੀਂ ਰੱਖੀ। ਉਹ ਰਾਏਕੋਟ ਚਲੇ ਗਏ ਜੀ। ਜੇ ਸਾਨੂੰ ਸਾਨੂੰ ਐਸਐਚਓ ਸਾਹਿਬ ਨੇ ਸਾਰੀ ਗੱਲ ਦੱਸੀ ਆ ਵੀ ਰਾਏਕੋਟ ਜਾ ਕੇ ਆ ਕੇ ਮੁੜ ਕੇ ਆਉਂਦੇ ਉਹਨਾਂ ਨੇ ਵਾਰਦਾਤ ਕੀਤੀ ਹੈ ਜੀ। ਵਾਰਦਾਤ ਕਰਨ ਤੋਂ ਬਾਅਦ ਸਾਡੇ ਬੰਦੇ ਨੇ ਕੋਸ਼ਿਸ਼ ਵੀ ਕੀਤੀ ਆਪਣਾ ਛੁਡਾਉਣ ਲੱਗੇ, ਉਹਨਾਂ ਨੇ ਕੰਡਕਟਰ ਵਾਲੀ ਸੀਟ ਤੇ ਬੰਦੇ ਨੂੰ ਬਿਠਾਤਾ, ਜਿਹਦੇ ਨਾਲ ਉਹਦੇ ਤੇ ਹਥਿਆਰ ਦਾ ਇਸਤੇਮਾਲ ਕੀਤਾ ਗਿਆ ਬਹੁਤ ਜ਼ਿਆਦਾ। ਗੱਡੀ ਦੇਖ ਲਿਓ, ਗੱਡੀ ਖੂਨੋ ਖੂਨ ਹੋਈ ਹੋਈ ਆ। ਉਸ ਤੋਂ ਬਾਅਦ ਉਹਨੇ ਮੋਈ ਇੱਕ ਜਗ੍ਹਾ ਖਾਲੀ ਦੇ ਕੇ ਗੱਡੀ ਖੜੀ ਕਰਤੀ। ਲੇਕਿਨ ਅਸੀਂ ਐਸਐਚਓ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਸਾਡੇ ਡਿਪਟੀ ਸਾਹਿਬ ਜੀ ਨੇ ਜੋ ਸਾਡੇ ਨਾਲ ਸਹਿਯੋਗ ਦਿੱਤਾ, ਵੰਡ ਜੋਗਾ ਸਲੂਟ ਹੈ ਇਹਨਾਂ ਲੋਕਾਂ ਨੂੰ, ਕਿਉਂਕਿ ਜੇ ਇਹੋ ਜਿਹੇ ਅਫਸਰ ਆਪਣੇ ਪੰਜਾਬ ਚ ਆ ਜਾਣ, ਮੈਂ ਕਹਿੰਦਾ ਇਹਦੀਆਂ ਵਾਰਦਾਤਾਂ ਹੋਣੀ ਨਾ ਸੀ।
ਸਰ, ਵਜ੍ਹਾ ਪਤਾ ਲੱਗੀ ਹੈ, ਵਜ੍ਹਾ ਕਾਰਨ?
ਵਜ੍ਹਾ ਕੁਛ ਨਹੀਂ ਜੀ, ਵਜ੍ਹਾ ਜਿਸ ਹਿਸਾਬ ਨਾਲ ਐਸਐਚਓ ਦੱਸ ਰਿਹਾ, ਕਹਿੰਦੇ ਲੁੱਟ ਮਾਰ ਦੇ ਪੈਸੇ ਮੰਗੇ ਸੀ ਇਹਨਾਂ ਨੇ। ਜੇ ਹਿਸਾਬ ਨਾਲ ਮੁੰਡਿਆਂ ਨਾਲ ਐਸਐਚਓ ਸਾਹਿਬ ਨੇ ਗੱਲ ਕੀਤੀ ਆ ਵੀ ਅਸੀਂ ਪੈਸੇ ਮੰਗੇ ਜੀ, ਇਹਨੇ ਪੈਸੇ ਕੋਈ ਦਿੱਤੇ ਨਹੀਂ, ਕੋਈ ਨਿਕਲੇ ਨਹੀਂ ਹੋਣਗੇ, ਇਹਨਾਂ ਨੇ ਬਸ ਉਹਨੇ ਚ ਇਹਨਾਂ ਦੀ ਹੱਥੋਂ ਹੋ ਗਈ। ਸਭ ਤੋਂ ਵੱਡੀ ਗੱਲ ਵੀ ਸਾਨੂੰ ਹਥਿਆਰ ਰੱਖਣ ਦਾ ਵੀ ਕੋਈ ਇਸਤੇਮਾਲ ਨਹੀਂ, ਡੰਡਾ ਰੱਖਣ ਦਾ ਵੀ ਇਸਤੇਮਾਲ ਨਹੀਂ। ਫਿਰ ਵੀ ਸਾਨੂੰ ਪੁਲਿਸ ਵਾਲੇ ਘੇਰ ਲੈਂਦੇ ਰੱਖਦੇ ਵੀ ਇੱਧਰ ਡੰਡਾ ਵੀ ਕਿਉਂ ਰੱਖਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਦੇਖੋ ਜੀ, ਹੁਣ ਤਾਂ ਇਹ ਸਜ਼ਾ ਹੋਣੀ ਚਾਹੀਦੀ ਆ। ਜੇ ਅੱਜ ਇਹਨਾਂ ਨੂੰ ਸਜ਼ਾ ਨਾ ਨਾ ਹੋਈ, ਤੇ ਇਹਨਾਂ ਦਾ ਮੂੰਹ ਖੁੱਲ ਜਾਣਾ। ਔਰ ਦੂਜੀ ਰਹੀ ਗੱਲ, ਜਿਨ੍ਹਾਂ ਨਿਹੰਗ ਸਿੰਘ ਨੇ ਬਾਣਾ ਪਾਇਆ, ਉਹਨਾਂ ਦਾ ਬਾਣਾ ਉਤਾਰਿਆ ਜਾਵੇ। ਗੁਰੂ ਦੇ ਬਾਣੇ ਨੂੰ ਲਾਜ ਲਾ ਰਹੇ ਨੇ, ਜਿਹੜਾ ਸ੍ਰੀ ਸਾਹਿਬ ਪਾਇਆ, ਗੁਰੂ ਦੀ ਸ੍ਰੀ ਸਾਹਿਬ ਨੂੰ ਲਾਜ ਲਾ ਰਹੇ ਨੇ, ਕਿਉਂਕਿ ਆਪਾਂ ਨੂੰ ਇਹ ਨਹੀਂ ਦੱਸਿਆ ਵੀ ਨਿੱਤ ਦੇ ਵਾਰ ਕੋਲ।
ਅਹ ਜਿਹੜੀ ਮ੍ਰਿਤਕ ਦੇ ਆ ਉਹ ਅਹ ਹਾਲੇ ਤੱਕ ਵੀ?
ਮੇਰੇ ਤੇ ਦੇਖ ਜੇ ਕੋਈ ਪ੍ਰਸ਼ਾਸਨ ਨੇ ਲਾਏ ਨੇ ਜੀ, ਅਫਸਰ ਸਾਹਿਬਾਂ ਨੇ ਅੱਠ ਅੱਠ ਬੋਲ ਗੱਤੇ ਲਾਏ ਨੇ, ਬਹੁਤ ਚੰਗੇ। ਹਾਲੇ ਹੋਰ ਲੈਣ ਗਏ ਨੇ ਜੀ। ਡਿਪਟੀ ਸਾਹਿਬ ਦਾ ਫੋਨ ਵੀ ਆ ਗਿਆ, ਉਹਨਾਂ ਨੇ ਹੋਰ ਬੰਦੇ ਭੇਜਿਆ, ਗੋਤਾਖੋਰ ਭੇਜ ਰਹੇ ਨੇ। ਪੂਰਾ ਸਾਡਾ ਸਹਿਯੋਗ ਸਾਡੇ ਨਾਲ ਚੱਲ ਰਹੇ ਨੇ, ਕੋਈ ਸ਼ੱਕ ਨਹੀਂ ਜੀ। ਇਹ ਨੇ ਉਹਨਾਂ ਦੇ ਮਾਮਾ ਜੀ, ਜੇ ਇਹਦੇ ਸੁਧਾਰਦੇ ਹੀ ਨੇ ਜੀ। ਇਹ ਵੀ ਸਾਡੇ ਨਾਲ ਵੀ ਸਾਡੇ ਨਾਲ ਟੈਕਸੀ ਦੀ ਪੂਰੀ ਯੂਨੀਅਨ ਖੜੀ ਨੇ ਜੀ ਲੁਧਿਆਣੇ ਦੀਆਂ, ਸਭ ਸਾਡੇ ਨਾਲ ਨੇ ਜੀ। ਅਸੀਂ ਇੰਨਾ ਵੀ ਸਾਡਾ ਮੁੰਡਾ, ਸਾਡਾ ਭਰਾ ਸਾਡੇ ਨਾਲ ਵਾਪਸ ਨਹੀਂ ਆਉਂਦਾ, ਇਹ ਸਾਨੂੰ ਦੀਦਾ ਹੀ ਆ। ਤੇ ਇੱਕ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇੱਕ ਮੁੰਡਾ ਹੈਗਾ ਉਹਨਾਂ ਦਾ, ਦੋ ਕੁੜੀਆਂ ਨੇ, ਤਿੰਨਾਂ ਬੱਚਿਆਂ 'ਚ ਇੱਕ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਕੋਟਾ ਪੂਰਾ ਕੀਤਾ ਜਾਵੇ।